ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਭਾਰਤ ਸਮੇਤ ਸੱਠ ਦੇਸ਼ਾਂ ਤੇ ਅਮਰੀਕੀ ਟੈਰਿਫ ਸੱਤ ਅਗਸਤ ਤੋਂ ਹੋਣਗੇ ਲਾਗੂ, ਟਰੰਪ ਨੇ ਕਾਰਜਕਾਰੀ ਆਦੇਸ਼ ਤੇ ਕੀਤੇ ਦਸਤਖਤ। ਇੱਕ ਅਗਸਤ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀਰਵਾਰ ਨੂੰ ਭਾਰਤ ਦੇ ਸੱਠ ਤੋਂ ਵੱਧ ਅਮਰੀਕੀ ਵਪਾਰਕ ਭਾਈਵਾਲ ਦੇਸ਼ਾਂ ਤੇ ਨਿਰਯਾਤ ਤੇ ਅਤੇ ਨਵੇਂ ਟੈਰਿਫ ਦਾ ਐਲਾਨ ਕੀਤਾ ਹੈ। ਟੈਰਿਫ ਦੀ ਇਹ ਦਰ ਸੱਤ ਅਗਸਤ ਤੋਂ ਲਾਗੂ ਹੋ ਜਾਵੇਗੀ। ਇਸ ਵਿੱਚ ਭਾਰਤ ਤੇ ਪੱਚੀ ਫੀਸਦੀ ਟੈਰਿਫ ਅਤੇ ਪਾਕਿਸਤਾਨ ਤੇ ਉੱਨੀ ਫੀਸਦੀ ਟੈਰਿਫ ਲਗਾਇਆ ਗਿਆ ਹੈ। ਟਰੰਪ ਨੇ ਵਿਸ਼ਵ ਵਪਾਰ ਨੂੰ ਵਾਪਸ ਪਟੜੀ ਤੇ ਲਿਆਉਣ ਦੀ ਆਪਣੀ ਕ੍ਰਾਂਤੀਕਾਰੀ ਯੋਜਨਾ ਅੱਗੇ ਵਧਾਉਂਦੇ ਹੋਏ ਅੱਧੀ ਰਾਤ ਤੋਂ ਦੇ ਥੋੜ੍ਹੀ ਦੇਰ ਪਹਿਲਾਂ ਇਸ ਸਬੰਧ ਵਿੱਚ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ ਹਨ। New York Times, C B S News ਤੇ ਐਨ ਬੀ ਸੀ ਨਿਊਜ਼ ਦੀਆਂ ਖਬਰਾਂ ਅਨੁਸਾਰ ਸੱਠ ਤੋਂ ਵੱਧ ਦੇਸ਼ਾਂ ਤੇ ਟੈਰਿਫ ਸੱਤ ਅਗਸਤ ਨੂੰ ਰਾਤ ਬਾਰਾਂ ਵਜੇ ਤੋਂ ਲਾਗੂ ਹੋ ਜਾਵੇਗਾ। ਇਸ ਦਾ ਅਪਵਾਦ ਸਿਰਫ ਕੈਨੇਡਾ ਹੈ ਕੈਨੇਡਾ ਹੈ ਜਿਸ ਦੇ ਨਿਰਯਾਤ ਤੇ ਇੱਕ ਅਗਸਤ ਨੂੰ ਰਾਤ ਬਾਰਾਂ ਵੱਜ ਕੇ ਇੱਕ ਵਜੇ ਤੋਂ ਟੈਰਿਫ ਲਾਗੂ ਹੋ ਜਾਵੇਗਾ। ਕੈਨੇਡਾ ਤੇ ਲਗਾਏ ਗਏ ਟੈਰਿਫ ਤੇ ਉਹਨਾਂ ਸਾਰੀਆਂ ਵਸਤੂਆਂ ਨੂੰ ਛੋਟ ਦਿੱਤੀ ਗਈ ਹੈ ਜਿਨ੍ਹਾਂ ਦਾ ਵਪਾਰ ਅਮਰੀਕਾ ਮੈਕਸੀਕੋ ਕੈਨੇਡਾ ਸਮਝੌਤੇ ਤਹਿਤ ਹੁੰਦਾ ਹੈ। ਵਰਤਮਾਨ ਵਿੱਚ ਕੈਨੇਡਾ ਤੋਂ ਅਮਰੀਕਾ ਦੇ ਆਯਾਤ ਦਾ ਵੱਡਾ ਹਿੱਸਾ ਇਹਨਾਂ ਵਸਤੂਆਂ ਦਾ ਹੈ। ਕਾਰਜਕਾਰੀ ਹੁਕਮ ਵਿੱਚ ਕੁਝ ਅਜਿਹੇ ਦੇਸ਼ ਸ਼ਾਮਲ ਹਨ ਜਿਨ੍ਹਾਂ ਨੇ ਪ੍ਰਸ਼ਾਸਨ ਨਾਲ ਵਪਾਰ ਸਮਝੌਤੇ ਤੋੜ ਦਿੱਤੇ ਹਨ ਅਤੇ ਦਰਜਨਾਂ ਦੇਸ਼ ਅਜੇ ਵੀ ਹਜੇ ਤੱਕ ਕਿਸੇ ਸਮਝੌਤੇ ਤੇ ਨਹੀਂ ਪਹੁੰਚੇ ਹਨ। ਸੀਰੀਆ ਲਈ ਡਿਊਟੀ ਇਕੱਤੀ ਫੀਸਦੀ ਤੱਕ ਹੈ। ਲਾਓਸ ਅਤੇ ਮਿਆਂਮਾਰ ਲਈ ਇਹ ਚਾਲੀ ਫੀਸਦੀ ਤੱਕ ਹੈ। ਕਾਰਜਕਾਰੀ ਹੁਕਮ ਇਹ ਸਪਸ਼ਟ ਕਰਦਾ ਹੈ ਕਿ ਕਿਸੇ ਵੀ ਦੇਸ਼ ਦੇ ਆਯਾਤ ਤੇ ਦਸ ਫੀਸਦੀ ਤੋਂ ਘੱਟ ਟੈਰਿਫ ਨਹੀਂ ਲਗਾਇਆ ਜਾਵੇਗਾ। ਟਰੰਪ ਨੇ ਪਹਿਲਾਂ ਇੱਕ ਅਗਸਤ ਦੀ ਅੱਧੀ ਰਾਤ ਤੋਂ ਉੱਚ ਡਿਊਟੀ ਲਗਾਉਣ ਦੀ ਸਹੁੰ ਖਾਧੀ ਸੀ। ਵਾਈਟ ਹਾਊਸ ਦੇ ਇੱਕ ਅਧਿਕਾਰੀ ਨੇ ਦੱਸਿਆ ਹੈ ਕਿ ਸੱਤ ਦਿਨਾਂ ਦਾ ਵਾਧੂ ਸਮਾਂ ਦੇਣ ਦਾ ਉਦੇਸ਼ ਕਸਟਮ ਅਤੇ ਸਰਹੱਦੀ ਸੁਰੱਖਿਆ ਨੂੰ ਨਵੀਆਂ ਟੈਰਿਫ ਦਰਾਂ ਲਾਗੂ ਕਰਨ ਲਈ ਕਾਫ਼ੀ ਸਮਾਂ ਦੇਣਾ ਹੈ। ਰਾਸ਼ਟਰਪਤੀ ਟਰੰਪ ਨੇ ਨੱਬੇ ਤੋਂ ਵੱਧ ਦੇਸ਼ਾਂ ਦੇ ਮੁਕਤੀ ਦਿਵਸ ਤੇ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਬਾਅਦ ਵਿੱਚ ਇਸ ਨੂੰ ਨੱਬੇ ਦਿਨਾਂ ਲਈ ਮੁਲਤਵੀ ਕਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਉਹਨਾਂ ਨੇ ਅਪ੍ਰੈਲ ਵਿੱਚ ਵਪਾਰ ਸਮਝੌਤੇ ਲਈ ਆਖਰੀ ਸਮਾਂ ਸੀਮਾ ਨਿਰਧਾਰਤ ਕੀਤੀ ਹੈ। ਫਿਰ ਫਿਰ ਨੌਂ ਜੁਲਾਈ ਦੀ ਸਮਾਂ ਸੀਮਾ ਆਈ ਅਤੇ ਚਲੀ ਗਈ ਹੈ। ਵਾਈਟ ਹਾਊਸ ਤੇ ਇਸ ਨੂੰ ਦੁਬਾਰਾ ਵਧਾ ਦਿੱਤਾ ਗਿਆ ਹੈ। ਇਸ ਤੋਂ ਬਾਅਦ ਟਰੰਪ ਨੇ ਜ਼ਿਆਦਾਤਰ ਦੇਸ਼ਾਂ ਲਈ ਆਖਰੀ ਸਮਾਂ ਇੱਕ ਅਗਸਤ ਨਿਰਧਾਰਤ ਕੀਤਾ ਹੈ। ਵੀਰਵਾਰ ਨੂੰ ਦਸਤਖਤ ਕੀਤੇ ਅਤੇ ਕੀਤੇ ਗਏ ਕਾਰਜਕਾਰੀ ਆਦੇਸ਼ ਵਿੱਚ ਲਗਭਗ ਸੱਤ ਵਪਾਰਕ ਭਾਈਵਾਲ ਦੀ ਸੂਚੀ ਸ਼ਾਮਲ ਹੈ। ਇਸ ਸੂਚੀ ਵਿੱਚ ਨਾ ਹੋਣ ਵਾਲੇ ਦੇਸ਼ਾਂ ਦੇ ਉਤਪਾਦ ਦਸ ਫੀ ਦਸ ਫੀਸਦੀ ਟੈਰਿਫ ਦੇ ਅਧੀਨ ਹੋਣਗੇ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।